ਪਰ ਅੱਜ ਪੰਥ ਤੇ ਕੌਮ ਦੇ ਵਿੱਚ ਨਿਸ਼ਾਨ ਸਾਹਿਬ ਦੇ ਚੋਲੇ ਦੇ ਰੰਗ ਨੂੰ ਬਦਲਣ ਦਾ ਮੁੱਦਾ ਕਿਉਂ ਖੜਾ ਹੋਇਆ? ਹੁਣ ਅੱਜ ਜਿੱਥੇ ਪੂਰੀ ਕੌਮ ਨੂੰ ਆਪਾਂ ਇਹ ਬੇਨਤੀ ਕਰ ਰਹੇ ਹਾਂ ਵੀ ਭਾਈ ਬਹੁਤ ਲੰਬੇ ਸਮੇਂ ਤੋਂ ਆਪਾਂ ਖੁਆਰ ਹੋ ਰਹੇ ਹਾਂ, ਇੱਕ ਨਿਸ਼ਾਨ ਥੱਲੇ ਇਕੱਠੇ ਹੋ ਕੇ ਕੌਮ ਤੇ ਪੰਥ ਲਈ ਆਪਾਂ ਕੰਮ ਕਰੀਏ, ਧਰਮ ਦੇ ਝੰਡੇ ਨੂੰ ਬੁਲੰਦ ਕਰਦਿਆਂ ਹੋਇਆਂ ਜੋ ਪੰਥ ਇਸ ਵਕਤ ਬਹੁਤ ਵੱਡੀਆਂ ਮੁਸੀਬਤਾਂ ਵਿੱਚ ਘਿਰਿਆ ਹੋਇਆ, ਭਾਵੇਂ ਉਹ ਧਰਮ ਪਰਿਵਰਤਨ ਦੀ ਗੱਲ ਕਹਿ ਲਓ, ਸਿੱਖੀ ਨੂੰ ਛੱਡ ਕੇ ਦੂਸਰੇ ਧਰਮਾਂ ਵੱਲ ਜਾਣ ਵਾਲੇ ਲੋਕਾਂ ਦੀ ਬਹੁ ਗਿਣਤੀ ਵੱਧਦੀ ਜਾ ਰਹੀ ਹੈ, ਸਿੱਖੀ ਪ੍ਰਤੀ ਲੋਕਾਂ ਦਾ ਲਗਾਅ ਘੱਟ ਕੇ ਦੁਨਿਆਵੀ ਚੀਜ਼ਾਂ ਮਗਰ ਚਕਾਚੌਂਧ ਮਗਰ ਸਾਡਾ ਜਿਹੜਾ ਝੁਕਾਅ ਵੱਧਦਾ ਜਾ ਰਿਹਾ, ਇੱਥੋਂ ਤੱਕ ਕਿ ਗੁਰੂ ਘਰਾਂ ਦੇ ਵਿੱਚ ਰਹਿ ਕੇ ਪੰਥ ਦੀ ਸੇਵਾ ਕਰਨ ਵਾਲੇ ਵੀ ਵਿਅਕਤੀ ਜਿਹੜੇ ਆ ਉਹ ਆਪਣੇ ਕਿਰਦਾਰ ਤੋਂ ਹੌਲੇ ਹੋ ਗਏ, ਜਿਨ੍ਹਾਂ ਨੂੰ ਵੇਖ ਕੇ ਕੌਮ ਤੇ ਪੰਥ ਦੇ ਪ੍ਰਤੀ ਲੋਕਾਂ ਦੇ ਅੰਦਰ ਇਹ ਭਾਵਨਾ ਪੈਦਾ ਹੋ ਰਹੀ ਹੈ ਵੀ ਅਸੀਂ ਇਹਨਾਂ ਨਾਲੋਂ ਕਿਤੇ ਚੰਗੇ ਆ, ਵੀ ਧਰਮੀ ਬੰਦੇ ਧਰਮ ਦੇ ਚੋਲੇ ਪਾ ਕੇ ਬਹੁਤ ਐਸੇ ਕੰਮ ਕਰ ਰਹੇ ਆ, ਅਸੀਂ ਜੇ ਕੇਸ ਨਹੀਂ ਰੱਖੇ, ਅੰਮ੍ਰਿਤ ਨਹੀਂ ਛਕਿਆ ਜਾਂ ਗੁਰਦੁਆਰਾ ਸਾਹਿਬ ਨਹੀਂ ਜਾਂਦੇ ਤੇ ਅਸੀਂ ਇਹਨਾਂ ਨਾਲੋਂ ਬਹੁਤੇ ਚੰਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਅੱਜ ਆਪਾਂ ਬਹੁਤ ਹੀ ਇੱਕ ਅਹਿਮ ਵਿਸ਼ੇ ਦੇ ਉੱਪਰ ਆਪ ਸੰਗਤਾਂ ਦੇ ਨਾਲ ਕੁਝ ਕੁ ਮਿੰਟਾਂ ਦੀ ਵਿਚਾਰ ਜਿਹੜੀ ਹੈ ਉਹ ਸਾਂਝੀ ਕਰਨੀ ਹੈ। ਇਸ ਵਕਤ ਜੋ ਪਿਛਲੇ ਇੱਕ ਦੋ ਦਿਨਾਂ ਤੋਂ ਬਹੁਤ ਵੱਡੇ ਪੱਧਰ ਦੇ ਉੱਪਰ ਕੌਮ ਤੇ ਪੰਥ ਦੇ ਸਬੰਧ ਦੇ ਵਿੱਚ ਵਿਚਾਰ ਚਰਚਾ ਜਿਹੜੀ ਚੱਲ ਰਹੀ ਹੈ ਤੇ ਜਿਹਦੇ ਸਬੰਧ ਦੇ ਵਿੱਚ ਭਾਰਤ ਦਾ ਨੈਸ਼ਨਲ ਮੀਡੀਆ ਉਹਨੂੰ ਹੋਰ ਕਿਸੇ ਰੰਗ ਨਾਲ ਪੇਸ਼ ਕਰ ਰਿਹਾ ਤੇ ਸਾਡੀਆਂ ਪੰਥਕ ਧਿਰਾਂ ਜਿਹੜੀਆਂ ਨੇ ਉਹਨਾਂ ਨੂੰ ਆਪੋ ਆਪਣੀ ਸੁਮੱਤ ਦੇ ਹਿਸਾਬ ਦੇ ਨਾਲ ਜਿਹੜੀਆਂ ਆਪੋ ਆਪਣਾ ਪ੍ਰਤੀਕਰਮ ਜ਼ਾਹਰ ਕਰ ਰਹੀਆਂ ਨੇ। ਮੇਰੇ ਕਹਿਣ ਤੋਂ ਮੁਰਾਦ ਹੈ ਕਿ ਪਿਛਲੇ ਦਿਨਾਂ ਦੀ ਇੱਕ ਖਬਰ ਜੋ ਆਮ ਚਰਚਾ ਦੇ ਵਿੱਚ ਸੰਗਤ ਵਿੱਚ ਆਈ ਹੋਈ ਹੈ ਕਿ ਗੁਰਦੁਆਰਾ ਸਾਹਿਬ ਵਿੱਚ ਲੱਗੇ ਹੋਏ ਖਾਲਸੇ ਪੰਥ ਦੇ ਨਿਸ਼ਾਨ ਸਾਹਿਬ ਦਾ ਰੰਗ ਜਿਹੜਾ ਉਹ ਕੇਸਰੀ ਨਾ ਹੋ ਕੇ ਬਸੰਤੀ ਜਾਂ ਸੁਰਮਈ ਹੋਣਾ ਚਾਹੀਦਾ, ਤੇ ਜਿਹਦੇ ਸਬੰਧ ਦੇ ਵਿੱਚ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਸਿੰਘ ਸਾਹਿਬਾਨ ਵੱਲੋਂ ਇਕੱਤਰਤਾ ਕਰਕੇ ਇਹ ਫੈਸਲਾ ਲਿਆ ਗਿਆ ਹੈ ਤੇ ਸੰਗਤ ਨੂੰ ਇਹ ਆਦੇਸ਼ ਕੀਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੁਰਦੁਆਰਾ ਸਾਹਿਬਾਨ ਵਿੱਚ ਜਿਹੜੇ ਵੀ ਨਿਸ਼ਾਨ ਸਾਹਿਬ ਝੁਲਾਏ ਜਾਂਦੇ ਆ ਉਹਨਾਂ ਦਾ ਰੰਗ ਬਸੰਤੀ ਜਾਂ ਸੁਰਮਈ ਹੋਣਾ ਚਾਹੀਦਾ, ਕੇਸਰੀ ਰੰਗ ਜਿਹੜਾ ਉਹਦੇ ਤੋਂ ਮਨਾਹੀ ਕਰ ਦਿੱਤੀ ਗਈ ਹੈ। ਸੋ ਦਾਸ ਦੇ ਕੋਲ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਸਿੰਘ ਸਾਹਿਬਾਨ ਵੱਲੋਂ ਜਿਹੜੀ ਇਸ ਬਿਆਨ ਦੀ ਕੋਈ ਠੋਸ ਦਲੀਲ ਜਾਂ ਕੋਈ ਕਾਪੀ ਨਹੀਂ ਹੈ, ਸੋ ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਵੀ ਵਾਕਈ ਇਹ ਸਿੰਘ ਸਾਹਿਬ ਹੁਣਾਂ ਨੇ ਫੈਸਲਾ ਲਿਆ ਆ ਜਾਂ ਸ਼੍ਰੋਮਣੀ ਕਮੇਟੀ ਨੇ ਫੈਸਲਾ ਲਿਆ ਆ, ਪਰ ਜਿੰਨੀਆਂ ਕੁ ਖਬਰਾਂ ਜਾਂ ਜਿੰਨੀ ਕੁ ਜਾਣਕਾਰੀ ਆਪਾਂ ਨੂੰ ਪ੍ਰਾਪਤ ਹੋ ਰਹੀ ਹੈ ਉਹਦੇ ਤੋਂ ਇਹ ਲੱਗ ਰਿਹਾ ਵੀ ਫੈਸਲਾ ਸਿੰਘ ਸਾਹਿਬਾਨ ਹੁਣਾਂ ਨੇ ਲਿਆ ਆ ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਉਹਨਾਂ ਦੇ ਮੁਲਾਜ਼ਮ ਆ ਉਹਨਾਂ ਨੇ ਇਹ ਗੱਲ ਅੱਗੇ ਸੰਗਤ ਵਿੱਚ ਸਾਂਝੀ ਕੀਤੀ ਆ, ਤੇ ਜਿਹਦੇ ਤੋਂ ਬਾਅਦ ਇੱਕ ਬਹੁਤ ਵੱਡਾ ਪ੍ਰਤੀਕਰਮ ਸੰਗਤਾਂ ਦੇ ਵਿੱਚ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਤੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਵਿੱਚ ਵੀ ਜਿਹੜੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਹੈ ਉਹਨਾਂ ਨੇ ਆਪੋ ਆਪਣੀ ਰਾਏ ਜਿਹੜੀ ਇਸ ਸਬੰਧ ਵਿੱਚ ਰੱਖੀ ਹੈ। ਬਹੁਤਾਤ ਦੇ ਵਿੱਚ ਸੰਗਤ ਜਿਹੜੀ ਹੈ ਉਹ ਕੇਸਰੀ ਰੰਗ ਜਿਹੜਾ ਪਹਿਲਾਂ ਤੋਂ ਜਿਉਂ ਤੋਂ ਆਪਾਂ ਪਿਛੋਕੜ ਤੱਕ ਝਾਤੀ ਮਾਰਦੇ ਹਾਂ ਵੀ ਗੁਰਦੁਆਰਾ ਸਾਹਿਬਾਨ ਵਿੱਚ ਨਿਸ਼ਾਨ ਸਾਹਿਬ ਦੇ ਚੋਲੇ ਦਾ ਚੱਲਿਆ ਆ ਰਿਹਾ, ਤੇ ਹਰ ਵਾਰ ਸੰਗਤ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ ਵੀ ਸਾਰਾ ਪੰਥ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠਾ ਹੋਵੇ ਤੇ ਕੌਮ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਆਪਾਂ ਇਕਮੁੱਠ ਹੋ ਕੇ ਤੁਰੀਏ। ਸੋ ਇਹ ਗੱਲਾਂ ਅਸੀਂ ਸੁਣਦੇ ਸੁਣਾਉਂਦੇ ਆ ਰਹੇ ਹਾਂ ਜੋ ਸਾਡੇ ਸੀਨੇ ਬਸੀਨੇ ਵੱਡਿਆਂ ਬਜ਼ੁਰਗਾਂ ਤੋਂ ਚੱਲੀਆਂ ਆ ਰਹੀਆਂ। ਤੇ ਜਿਹਦੇ ਸਬੰਧ ਦੇ ਵਿੱਚ ਜੇਕਰ ਥੋੜ੍ਹਾ ਜਿਹਾ ਆਪਾਂ ਇਤਿਹਾਸ ਵੱਲ ਝਾਤੀ ਮਾਰਦੇ ਹਾਂ ਤਾਂ ਇਤਿਹਾਸ ਦੇ ਝਰੋਖਿਆਂ ਚੋਂ ਆਪਾਂ ਨੂੰ ਇਹ ਪਤਾ ਲੱਗਦਾ ਵੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਜਦੋਂ ਸਤਿਗੁਰੂ ਮਹਾਰਾਜ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਪਰ ਜਾ ਕਰਕੇ ਧਰਮਸਾਲ ਵਸਾਈ ਹੈ, ਜਿਨ੍ਹਾਂ ਨੂੰ ਆਪਾਂ ਅੱਜ ਗੁਰਦੁਆਰਾ ਸਾਹਿਬਾਨ ਕਹਿੰਦੇ ਹਾਂ, ਤੇ ਸਤਿਗੁਰੂ ਮਹਾਰਾਜ ਨੇ ਉੱਥੇ ਚਿੱਟੇ ਰੰਗ ਦਾ ਸਫੇਦ ਰੰਗ ਦਾ ਨਿਸ਼ਾਨ ਜਿਹੜਾ ਉਹ ਝੁਲਾਇਆ, ਤੇ ਤਾਂ ਜੋ ਸੰਗਤ ਨੂੰ ਪਤਾ ਲੱਗ ਸਕੇ ਕਿ ਇਹ ਜਿਹੜੀ ਘਰ ਘਰ ਅੰਦਰ ਧਰਮਸਾਲ ਦੀ ਗੱਲ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕੀਤੀ ਸੀ ਵੀ ਧਰਮ ਦਾ ਨਿਸ਼ਾਨ ਜਿਹੜਾ ਉਹ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਸਤਿਗੁਰੂ ਮਹਾਰਾਜ ਜੀ ਨੇ ਉੱਥੇ ਝੁਲਾਇਆ, ਜਿਹੜਾ ਇਤਿਹਾਸ ਵਿੱਚੋਂ ਵੇਰਵੇ ਆਪਾਂ ਨੂੰ ਮਿਲਦੇ ਆ। ਫਿਰ ਸਮਾਂ ਦਰ ਸਮਾਂ ਅੱਗੇ ਆਪਾਂ ਚੱਲੀਏ, ਦੂਸਰੇ ਪਾਤਸ਼ਾਹ ਜੀ ਆਏ ਆ, ਫਿਰ ਤੀਸਰੇ ਪਾਤਸ਼ਾਹ ਜੀ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਪਰ ਵੀ ਜਿਹੜਾ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਜਿਹੜਾ ਉਹ ਪੰਥ ਦੀ ਨਿਸ਼ਾਨੀ ਵਜੋਂ, ਧਰਮ ਦੀ ਨਿਸ਼ਾਨੀ ਵਜੋਂ ਜਿਹੜਾ ਉਹ ਝੁਲਾਇਆ। ਸਮਾਂ ਦਰ ਸਮਾਂ ਇਹ ਨਿਸ਼ਾਨ ਸਾਡੇ ਲਈ ਜਿਹੜਾ ਆ ਉਹ ਪੰਥ ਤੇ ਕੌਮ ਦੀ ਰਹਿਨੁਮਾਈ ਕਰਦਾ ਰਿਹਾ, ਪੰਥ ਤੇ ਕੌਮ ਦਾ ਨਿਸ਼ਾਨ ਬਣਿਆ ਰਿਹਾ। ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਪੰਜਵੇਂ ਪਾਤਸ਼ਾਹ ਨੇ ਜਦੋਂ ਸ਼ਹੀਦੀ ਦੇ ਦਿੱਤੀ ਹੈ, ਲਾਹੌਰ ਤੋਂ ਸਿੱਖਾਂ ਨੇ ਆ ਕੇ ਸਤਿਗੁਰੂ ਮਹਾਰਾਜ ਨੂੰ ਸਾਰੀ ਵਾਰਤਾ ਭਾਈ ਸੁਣਾਈ ਹੈ, ਤੇ ਛੇਵੇਂ ਪਾਤਸ਼ਾਹ ਜੀ ਨੇ ਕੇਸਰੀ ਰੰਗ ਦਾ ਪੁਸ਼ਾਕਾ ਪਹਿਨਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਿਰਾਜਮਾਨ ਹੋਏ। ਆਪਾਂ ਸਾਰੇ ਇਤਿਹਾਸ ਤੋਂ ਜਾਣੂ ਆ। ਤੇ ਸਤਿਗੁਰੂ ਮਹਾਰਾਜ ਨੇ ਫਿਰ ਕੇਸਰੀ ਰੰਗ ਦਾ ਨਿਸ਼ਾਨ ਉਸ ਵਕਤ ਝੁਲਾਇਆ, ਜਿਹਨੂੰ ਆਪਾਂ ਕੁਰਬਾਨੀ ਦੀ ਨਿਸ਼ਾਨੀ ਵੀ ਕਹਿੰਦੇ ਆ, ਸ਼ਹੀਦ ਸਿੰਘਾਂ ਦੇ ਡੁੱਲੇ ਹੋਏ ਖੂਨ ਦਾ ਪ੍ਰਤੀਕ ਵੀ ਮੰਨਦੇ ਆ, ਤੇ ਇਸ ਕਰਕੇ ਕੇਸਰੀ ਰੰਗ ਨੂੰ ਕੁਰਬਾਨੀ ਦਾ ਰੰਗ ਜਿਹੜਾ ਪੰਥ ਵਿੱਚ ਮੰਨਿਆ ਜਾਂਦਾ ਰਿਹਾ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਕਥਾ ਤੁਸੀਂ ਸੁਣ ਲਓ, ਨਿਸ਼ਾਨ ਸਾਹਿਬ ਦੇ ਸੰਬੰਧ ਵਿੱਚ ਉਹਨਾਂ ਨੇ ਵਿਚਾਰ ਰੱਖਿਆ। ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਸ਼ਾਂ ਨੇ ਉਹਨਾਂ ਨੇ ਵੀ ਆਪਣੇ ਵਿਚਾਰ ਰੱਖੇ ਆ। ਹੋਰ ਵੀ ਸੰਪਰਦਾਵਾਂ ਦੇ ਮੁਖੀ ਸਾਹਿਬਾਨ, ਸਿੰਘ ਸਾਹਿਬਾਨ ਨੇ ਸਮਾਂ ਦਰ ਸਮਾਂ ਜਿਹੜਾ ਆ ਉਹ ਨਿਸ਼ਾਨ ਸਾਹਿਬ ਦੇ ਸੰਬੰਧ ਦੇ ਵਿੱਚ ਕੌਮ ਤੇ ਪੰਥ ਦੇ ਨਾਲ ਜਾਣਕਾਰੀ ਉਹ ਸਾਂਝੀ ਕੀਤੀ ਹੈ। ਸੋ ਮੈਂ ਉਹਦਾ ਬਹੁਤਾ ਵਿਸਥਾਰ ਨਹੀਂ ਕਰਨਾ, ਪਰ ਅੱਜ ਪੰਥ ਤੇ ਕੌਮ ਦੇ ਵਿੱਚ ਨਿਸ਼ਾਨ ਸਾਹਿਬ ਦੇ ਚੋਲੇ ਦੇ ਰੰਗ ਨੂੰ ਬਦਲਣ ਦਾ ਮੁੱਦਾ ਕਿਉਂ ਖੜਾ ਹੋਇਆ? ਹੁਣ ਅੱਜ ਜਿੱਥੇ ਪੂਰੀ ਕੌਮ ਨੂੰ ਆਪਾਂ ਇਹ ਬੇਨਤੀ ਕਰ ਰਹੇ ਹਾਂ ਵੀ ਭਾਈ ਬਹੁਤ ਲੰਬੇ ਸਮੇਂ ਤੋਂ ਆਪਾਂ ਖੁਆਰ ਹੋ ਰਹੇ ਹਾਂ, ਇੱਕ ਨਿਸ਼ਾਨ ਥੱਲੇ ਇਕੱਠੇ ਹੋ ਕੇ ਕੌਮ ਤੇ ਪੰਥ ਲਈ ਆਪਾਂ ਕੰਮ ਕਰੀਏ, ਧਰਮ ਦੇ ਝੰਡੇ ਨੂੰ ਬੁਲੰਦ ਕਰਦਿਆਂ ਹੋਇਆਂ ਜੋ ਪੰਥ ਇਸ ਵਕਤ ਬਹੁਤ ਵੱਡੀਆਂ ਮੁਸੀਬਤਾਂ ਵਿੱਚ ਘਿਰਿਆ ਹੋਇਆ, ਭਾਵੇਂ ਉਹ ਧਰਮ ਪਰਿਵਰਤਨ ਦੀ ਗੱਲ ਕਹਿ ਲਓ, ਸਿੱਖੀ ਨੂੰ ਛੱਡ ਕੇ ਦੂਸਰੇ ਧਰਮਾਂ ਵੱਲ ਜਾਣ ਵਾਲੇ ਲੋਕਾਂ ਦੀ ਬਹੁ ਗਿਣਤੀ ਵੱਧਦੀ ਜਾ ਰਹੀ ਹੈ, ਸਿੱਖੀ ਪ੍ਰਤੀ ਲੋਕਾਂ ਦਾ ਲਗਾਅ ਘਟ ਕੇ ਦੁਨਿਆਵੀ ਚੀਜ਼ਾਂ ਮਗਰ ਚਕਾਚੌਂਧ ਮਗਰ ਸਾਡਾ ਜਿਹੜਾ ਝੁਕਾਅ ਵੱਧਦਾ ਜਾ ਰਿਹਾ, ਇੱਥੋਂ ਤੱਕ ਕਿ ਗੁਰੂ ਘਰਾਂ ਦੇ ਵਿੱਚ ਰਹਿ ਕੇ ਪੰਥ ਦੀ ਸੇਵਾ ਕਰਨ ਵਾਲੇ ਵੀ ਵਿਅਕਤੀ ਜਿਹੜੇ ਆ ਉਹ ਆਪਣੇ ਕਿਰਦਾਰ ਤੋਂ ਹੌਲੇ ਹੋ ਗਏ, ਜਿਨ੍ਹਾਂ ਨੂੰ ਵੇਖ ਕੇ ਕੌਮ ਤੇ ਪੰਥ ਦੇ ਪ੍ਰਤੀ ਲੋਕਾਂ ਦੇ ਅੰਦਰ ਇਹ ਭਾਵਨਾ ਪੈਦਾ ਹੋ ਰਹੀ ਹੈ ਵੀ ਅਸੀਂ ਇਹਨਾਂ ਨਾਲੋਂ ਕਿਤੇ ਚੰਗੇ ਆ, ਵੀ ਧਰਮੀ ਬੰਦੇ ਧਰਮ ਦੇ ਚੋਲੇ ਪਾ ਕੇ ਬਹੁਤ ਐਸੇ ਕੰਮ ਕਰ ਰਹੇ ਆ, ਅਸੀਂ ਜੇ ਕੇਸ ਨਹੀਂ ਰੱਖੇ, ਅੰਮ੍ਰਿਤ ਨਹੀਂ ਛਕਿਆ ਜਾਂ ਗੁਰਦੁਆਰਾ ਸਾਹਿਬ ਨਹੀਂ ਜਾਂਦੇ ਤੇ ਅਸੀਂ ਇਹਨਾਂ ਨਾਲੋਂ ਬਹੁਤੇ ਚੰਗੇ ਆ। ਸੋ ਐਸੀਆਂ ਬਹੁਤ ਬਹੁਤ ਵੱਡੀਆਂ ਧਾਰਨਾਵਾਂ ਲੋਕਾਂ ਦੇ ਅੰਦਰ ਪੈਦਾ ਹੋ ਰਹੀਆਂ ਤੇ ਪੰਥ ਦੇ ਵਿੱਚ ਧਾਰਮਿਕ ਗ੍ਰੰਥਾਂ ਨੂੰ ਲੈ ਕੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਨੂੰ ਲੈ ਕੇ, ਪੰਥ ਤੇ ਕੌਮ ਲਈ ਸਮਾਂ ਦਰ ਸਮਾਂ ਸਰਕਾਰੀ ਤੌਰ ਤੇ ਜਦੋਂ ਕੁਝ ਨਾ ਕੁਝ ਗਲਤ ਫੈਸਲੇ ਲਏ ਗਏ, ਉਹਨਾਂ ਫੈਸਲਿਆਂ ਦਾ ਡਟ ਕੇ ਵਿਰੋਧ ਕਰਨ ਦੇ ਸਬੰਧ ਦੇ ਵਿੱਚ ਜੋ ਸੰਗਤਾਂ ਆਸ ਰੱਖਦੀਆਂ ਸੀ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬਾਨ ਤੋਂ, ਉਹਨਾਂ ਨੇ ਇਹਨਾਂ ਸਾਰੇ ਮੁੱਦਿਆਂ ਨੂੰ ਦਰਕਿਨਾਰ ਕਰ ਦਿੱਤਾ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵੀ ਪਿੱਛੇ ਰਹਿ ਗਈਆਂ, ਥਾਂ ਥਾਂ ਦੇ ਉੱਪਰ ਹੋ ਰਹੇ ਮਹਾਰਾਜ ਦੇ ਨਿਰਾਦਰ ਸਰੂਪਾਂ ਦੀ ਬੇਅਦਬੀ ਦੇ ਮਸਲੇ ਵੀ ਪਿੱਛੇ ਰਹਿ ਗਏ। ਸਿੱਖਾਂ ਦੇ ਰੂਪ ਦੇ ਵਿੱਚ ਬਣੇ ਹੋਏ ਭੇਖੀ ਐਸੀ ਸਿੱਖ ਜਿਨ੍ਹਾਂ ਨੇ ਆਪੋ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਤਿਆਰ ਕਰ ਲਏ, ਜਿਨ੍ਹਾਂ ਨੂੰ ਵੱਡ ਆਕਾਰੀ ਸਰੂਪ ਕਿਹਾ ਗਿਆ ਤੇ ਬਹੁਤ ਕੁਝ ਐਸਾ ਕੀਤਾ ਗਿਆ ਜਿਨ੍ਹਾਂ ਦੇ ਨਾਲ ਛੇੜਛਾੜ ਕੀਤੀ ਗਈ, ਉਹਨਾਂ ਮੁੱਦਿਆਂ ਦੇ ਉੱਪਰ ਜਿਹੜਾ ਆ ਸਿੰਘ ਸਾਹਿਬਾਨ ਨੇ ਕੋਈ ਫੈਸਲਾ ਨਹੀਂ ਲਿਆ। ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਨੇ ਬਾਰ-ਬਾਰ ਚਿੱਠੀਆਂ ਲਿਖ ਕੇ, ਤਕੀਦ ਕਰਕੇ, ਜਥਿਆਂ ਨੇ ਜਾ ਕੇ ਬੇਨਤੀਆਂ ਕੀਤੀਆਂ ਵੀ ਇਹਨਾਂ ਕਾਰਜਾਂ ਦੇ ਉੱਪਰ ਸਿੰਘ ਸਾਹਿਬਾਨ ਕਰੜਾ ਫੈਸਲਾ ਲੈਣ। ਅੱਜ ਬਹੁਤ ਵੱਡੇ ਪੱਧਰ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ, ਬਿਰਧ ਸਰੂਪ ਜਿਹੜੇ ਹੈ ਵਿਦੇਸ਼ਾਂ ਦੀ ਧਰਤੀ ਦੇ ਉੱਪਰ, ਉਹਨਾਂ ਦੀ ਹਾਲਤ ਬਹੁਤ ਗੰਭੀਰ ਹੋ ਚੁੱਕੀ ਹੈ, ਜਿਨ੍ਹਾਂ ਨੂੰ ਨਾ ਤੇ ਸੰਸਕਾਰ ਕਰਨ ਦੀ ਆਗਿਆ ਦਿੱਤੀ ਜਾਂਦੀ ਹੈ ਤੇ ਜੇਕਰ ਉਹਨਾਂ ਦੀ ਸੁਧਾਈ ਦੀ ਗੱਲ ਕੀਤੀ ਜਾਵੇ, ਮਹਾਰਾਜ ਦੇ ਅੰਗ ਬਦਲਣ ਦੀ ਗੱਲ ਕੀਤੀ ਜਾਵੇ, ਤੇ ਉਹਦੇ ਸੰਬੰਧ ਦੇ ਵਿੱਚ ਵੀ ਪੰਥ ਦੇ ਕੋਲ ਕਲੀਅਰ ਕੱਟ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਵੀ ਐਸਾ ਫੈਸਲਾ ਨਹੀਂ ਵੀ ਇਹ ਕੌਣ ਕਰ ਸਕਦਾ ਜਾਂ ਅਸੀਂ ਕਰ ਸਕਦੇ ਵੀ ਹਾਂ ਜਾਂ ਨਹੀਂ ਕਰ ਸਕਦੇ। ਇਹਨਾਂ ਮੁੱਦਿਆਂ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਵੇਂ ਸਰੂਪ ਵਿਦੇਸ਼ਾਂ ਵਿੱਚ ਮੰਗਾਉਣ ਦੇ ਸੰਬੰਧ ਦੇ ਵਿੱਚ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੂਸਰੇ ਦੇਸ਼ਾਂ ਪ੍ਰਦੇਸ਼ਾਂ ਵਿੱਚ ਲਿਜਾਣ ਦੇ ਸੰਬੰਧ ਦੇ ਵਿੱਚ ਬਹੁਤ ਵੱਡੇ ਐਸੇ ਮਸਲੇ ਸੀ ਜਿਨ੍ਹਾਂ ਦੇ ਉੱਪਰ ਨਿਰਣਾ ਲੈਣਾ ਬਣਦਾ ਸੀ, ਪਰ ਸਿੱਖ ਪੰਥ ਦੇ ਰਹਿਨੁਮਾ ਜਿਹੜੇ ਆ ਇਸ ਵਕਤ ਜਥੇਦਾਰ ਸਾਹਿਬਾਨ ਨੇ, ਉਹਨਾਂ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਪਿੱਛੇ ਛੱਡ ਕੇ ਨਿਸ਼ਾਨ ਸਾਹਿਬ ਦੇ ਚੋਲੇ ਦੇ ਰੰਗ ਨੂੰ ਬਦਲਣ ਦੀ ਗੱਲ ਸੰਗਤ ਵਿੱਚ ਕਿਉਂ ਛੱਡੀ ਹੈ? ਸੋ ਗੁਰੂ ਕੇ ਪਿਆਰਿਓ, ਵਿਸ਼ਾ ਤਾਂ ਇਹ ਬਣਦਾ ਸੀ ਵੀ ਅਸੀਂ ਇਸ ਮੁੱਦੇ ਦੇ ਉੱਪਰ ਵਿਚਾਰ ਕਰੀਏ ਵੀ ਇਸ ਵਕਤ ਕੌਮ ਤੇ ਪੰਥ ਕੀ ਐਸੀ ਸਿਚੁਏਸ਼ਨ ਵਿੱਚ ਹੈ ਵੀ ਜਦੋਂ ਸਾਨੂੰ ਚੋਲੇ ਦੇ ਨਿਸ਼ਾਨ ਸਾਹਿਬ ਦੇ ਰੰਗ ਨੂੰ ਬਦਲਣ ਲਈ ਜਿਹੜਾ ਆ ਉਹ ਨਿਰਣਾ ਲੈਣਾ ਪਵੇ, ਜਾਂ ਕੋਈ ਐਸੀ ਸਾਡੇ ਤੇ ਬਿਪਤਾ ਆਣ ਪਈ ਹੈ ਜਿਹਦੇ ਸਬੰਧ ਦੇ ਵਿੱਚ ਤੁਰੰਤ ਸਾਨੂੰ ਇਹ ਫੈਸਲਾ ਲੈਣਾ ਪਵੇ ਵੀ ਅਸੀਂ ਆਪਣੇ ਨਿਸ਼ਾਨ ਸਾਹਿਬ ਦੇ ਰੰਗ ਜਿਹੜੇ ਆ ਜਾਂ ਉਹਨਾਂ ਦੇ ਆਕਾਰ ਜਿਹੜੇ ਆ ਉਹਨਾਂ ਨੂੰ ਕਿਸ ਢੰਗ ਦਾ ਬਣਾਈਏ। ਮੌਜੂਦਾ ਸਮੇਂ ਦੇ ਵਿੱਚ ਜਿੰਨੀ ਕੁ ਦਾਸ ਨੂੰ ਸਤਿਗੁਰੂ ਮਹਾਰਾਜ ਨੇ ਸੁਮੱਤ ਦਿੱਤੀ ਆ, ਸਾਡੇ ਉੱਪਰ ਕੋਈ ਐਸੀ ਮੁਸ਼ਕਲ ਦਰਪੇਸ਼ ਨਹੀਂ ਹੈ ਵੀ ਸਾਨੂੰ ਨਿਸ਼ਾਨ ਸਾਹਿਬ ਦੇ ਰੰਗ ਬਦਲਣ ਦੀ ਲੋੜ ਪਵੇ, ਨਿਸ਼ਾਨ ਸਾਹਿਬ ਦੇ ਆਕਾਰ ਦੇ ਸੰਬੰਧ ਵਿੱਚ ਫੈਸਲਾ ਲੈਣ ਦੀ ਲੋੜ ਪਵੇ। ਇਹ ਫੈਸਲਾ ਕੌਮ ਦਾ ਤੇ ਪੰਥ ਦਾ ਸਾਂਝਾ ਫੈਸਲਾ। ਸਿੰਘ ਸਾਹਿਬਾਨ ਜੀ, ਆਪ ਜੀ ਨੂੰ ਵੀ ਮੈਂ ਬੇਨਤੀ ਕਰਾਂ, ਭਾਵੇਂ ਆਪ ਜੀ ਕੌਮ ਦੀ ਰਹਿਨੁਮਾਈ ਕਰ ਰਹੇ ਹੋ, ਇਸ ਵਕਤ ਕੌਮ ਦੇ ਪ੍ਰਤੀਨਿਧ ਹੋ, ਪਰ ਤੁਹਾਡੇ ਕੋਲ ਫੈਸਲੇ ਲੈਣ ਦਾ ਅਧਿਕਾਰ ਉਹਨਾਂ ਵਿਸ਼ਿਆਂ ਦੇ ਸੰਬੰਧ 'ਚ ਆ ਜਦੋਂ ਤੁਹਾਡੇ ਕੋਲ ਕਿਸੇ ਚੀਜ਼ ਵਾਸਤੇ ਕੰਪਲੇਂਟ ਆਉਂਦੀ ਹੈ, ਕੋਈ ਤੁਹਾਡੇ ਕੋਲ ਅਰਜ਼ੀ ਆਉਂਦੀ ਹੈ, ਕੋਈ ਮਸਲਾ ਆਉਂਦਾ ਹੈ ਜਾਂ ਕੌਮ ਦਾ ਪੰਥ ਦਾ ਓਟ ਆਸਰਾ ਲੈਣ ਵਾਸਤੇ ਕੋਈ ਵਿਅਕਤੀ ਚੱਲ ਕੇ ਆਉਂਦਾ, ਉਸ ਮੁੱਦੇ ਨੂੰ ਸਮਝ ਕੇ ਵਿਚਾਰ ਕੇ ਤੁਸੀਂ ਉਹਦੇ ਤੇ ਫੈਸਲਾ ਦੇਣਾ ਤਾਂ ਜੋ ਕੌਮ ਤੇ ਪੰਥ ਦੀ ਚੜ੍ਹਦੀ ਕਲਾ ਹੋ ਸਕੇ।
ਜਿਹੜੇ ਸਾਰੀ ਕੌਮ ਦੇ ਨਾਲ, ਸਾਰੇ ਪੰਥ ਦੇ ਨਾਲ, ਧਾਰਮਿਕ ਗ੍ਰੰਥਾਂ ਦੇ ਨਾਲ, ਧਾਰਮਿਕ ਨਿਸ਼ਾਨਾਂ ਦੇ ਨਾਲ, ਸਾਡੀ ਮਰਿਆਦਾ ਦੇ ਨਾਲ ਸੰਬੰਧਿਤ ਵਿਸ਼ੇ ਆ, ਉਹਨਾਂ ਦੇ ਵਿੱਚ ਕਿਸੇ ਵੀ ਜਥੇਬੰਦੀ ਨੂੰ, ਕਿਸੇ ਵੀ ਸੰਪਰਦਾ ਨੂੰ ਜਾਂ ਕਿਸੇ ਵੀ ਸਿੰਘ ਸਾਹਿਬਾਨ ਨੂੰ ਇਹ ਅਧਿਕਾਰ ਨਹੀਂ ਹੈ ਵੀ ਉਹ ਆਪਣੀ ਮਰਜ਼ੀ ਦੇ ਨਾਲ ਕੋਈ ਫੈਸਲਾ ਸੁਣਾ ਦੇਣ ਤੇ ਬਾਅਦ ਦੇ ਵਿੱਚ ਉਹ ਫੈਸਲਾ ਸਾਨੂੰ ਕੌਮ ਤੇ ਪੰਥ ਦੇ ਰੋਹ ਨੂੰ ਦੇਖਦਿਆਂ ਵਾਪਸ ਲੈਣਾ ਪਵੇ। ਸੋ ਆਪ ਜੀ ਨੂੰ ਪਹਿਲਾਂ ਤੇ ਇਸ ਗੱਲ ਦਾ ਬਹੁਤ ਖਾਸ ਧਿਆਨ ਰੱਖਣਾ ਚਾਹੀਦਾ ਵੀ ਫੈਸਲਾ ਹੋ ਕਿਸ ਵਿਸ਼ੇ 'ਚ ਰਿਹਾ ਤੇ ਕੀ ਤੁਹਾਡੇ ਕੋਲ ਇਹ ਅਧਿਕਾਰ ਹੈ ਵੀ ਤੁਸੀਂ ਉਸ ਵਿਸ਼ੇ ਦੇ ਉੱਪਰ ਪੰਜ ਸਿੰਘ ਸਾਹਿਬਾਨ ਇਕੱਲੇ ਬਹਿ ਕੇ ਨਿਰਣਾ ਕਰ ਲਓ। ਜੇ ਤੇ ਕਿਸੇ ਦਾ ਕੋਈ ਪਰਸਨਲ ਮੁੱਦਾ ਹੈ ਜਾਂ ਕੋਈ ਐਸਾ ਵਿਸ਼ਾ ਤੁਹਾਡੇ ਕੋਲ ਆਇਆ, ਕਿਸੇ ਨੇ ਚੱਲ ਕੇ ਆ ਕੇ ਫਰਿਆਦ ਕੀਤੀ ਹੈ, ਉਹਦੇ ਉੱਪਰ ਤੁਸੀਂ ਫੈਸਲਾ ਦੇ ਸਕਦੇ ਹੋ। ਪਰ ਸਾਂਝੇ ਕੌਮ ਦੇ ਤੇ ਪੰਥ ਦੇ ਰੂਪ ਦੇ ਵਿੱਚ ਕਿਸੇ ਵੀ ਚੀਜ਼ ਨੂੰ ਲਾਗੂ ਕਰਨਾ, ਕਿਸੇ ਵੀ ਚੀਜ਼ ਨੂੰ ਆਪਾਂ ਖਤਮ ਕਰਨਾ ਜਾਂ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਹੋ ਸਕਦਾ ਵੀ ਸਾਡੀ ਚਲੀ ਆ ਰਹੀ ਰਹਿਤ ਮਰਿਆਦਾ ਦੇ ਵਿੱਚ ਜਾਂ ਚਲੇ ਆ ਰਹੇ ਜਿਹੜੇ ਧਾਰਮਿਕ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਾਂ ਦੇ ਵਿੱਚ ਅਸੀਂ ਕੋਈ ਫੇਰ ਬਦਲ ਕਰਨਾ ਹੈ, ਉਹਦੇ ਵਾਸਤੇ ਪੂਰੇ ਪੰਥ ਦੀ ਜਥੇਬੰਦੀਆਂ ਦੀ, ਸੰਪਰਦਾਵਾਂ ਦੀ ਰਹਿਨੁਮਾਈ ਦੇ ਅੰਦਰ ਇਕੱਤਰਤਾ ਕਰਕੇ ਸਾਂਝਾ ਫੈਸਲਾ ਹੋਣਾ ਚਾਹੀਦਾ ਤਾਂ ਜੋ ਪੂਰੀ ਕੌਮ ਉਸ ਫੈਸਲੇ ਨੂੰ ਸਵੀਕਾਰ ਕਰੇ। ਪਰ ਇਸ ਵਕਤ ਤੇ ਕੋਈ ਐਸਾ ਮੁੱਦਾ ਹੈ ਨਹੀਂ ਸੀ। ਆਪ ਜੀ ਨੇ ਬਹੁਤ ਕਾਹਲੀ ਦੇ ਨਾਲ, ਜਲਦੀ ਦੇ ਨਾਲ, ਪਤਾ ਨਹੀਂ ਕਿਉਂ ਇਸ ਵਕਤ ਕੌਮ ਦੇ ਵਿੱਚ ਇਹ ਗੱਲ ਛੇੜ ਦਿੱਤੀ ਤੇ ਮੈਨੂੰ ਬੜੇ ਹੀ ਦੁਖੀ ਹਿਰਦੇ ਦੇ ਨਾਲ ਇਹ ਬੇਨਤੀ ਕਰਨੀ ਪੈ ਰਹੀ ਹੈ ਵੀ ਜਿਹੜੇ ਨਿਸ਼ਾਨ, ਜਿਹੜੇ ਝੰਡੇ ਦੇ ਥੱਲੇ ਇਕੱਠੇ ਹੋ ਕੇ ਕੌਮ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਲੜਨਾ, ਅੱਜ ਸਾਡੀਆਂ ਜਥੇਬੰਦੀਆਂ, ਸਾਡੀਆਂ ਸੰਪਰਦਾਵਾਂ, ਸਾਡੇ ਸਿੰਘ ਸਾਹਿਬਾਨ ਕੌਮ ਦੇ ਨਿਸ਼ਾਨ ਦੇ ਰੰਗ ਨੂੰ ਲੈ ਕੇ ਇੱਕ ਦੂਜੇ ਨਾਲ ਮੂੰਹ ਮੋਟਾ ਕਰੀ ਬੈਠੇ ਆ। ਸ਼੍ਰੋਮਣੀ ਕਮੇਟੀ ਦੇ ਵਫਾਦਾਰ ਸ਼੍ਰੋਮਣੀ ਕਮੇਟੀ ਨੂੰ ਸ਼ਾਬਾਸ਼ੇ ਦੇ ਰਹੇ ਆ ਜੀ, ਬਹੁਤ ਵਧੀਆ ਕੰਮ ਕਰ ਦਿੱਤਾ। ਪੁਰਾਤਨ ਸੰਪਰਦਾਵਾਂ, ਜਥੇਬੰਦੀਆਂ ਤੇ ਮਹਾਂਪੁਰਖਾਂ ਦੀ ਸੰਗਤ ਕਰਨ ਵਾਲੀ ਸੰਗਤ ਇਸ ਚੀਜ਼ ਨੂੰ ਬਹੁਤ ਬੁਰਾ ਮਨਾ ਰਹੀ ਹੈ ਵੀ ਭਾਈ ਇਹ ਫੈਸਲਾ ਤੁਸੀਂ ਸਰਾਸਰ ਗਲਤ ਲਿਆ। ਨਿਹੰਗ ਸਿੰਘ ਜਥੇਬੰਦੀਆਂ ਨੀਲੇ ਨਿਸ਼ਾਨ ਹਮੇਸ਼ਾ ਝੁਲਾਉਂਦੀਆਂ ਰਹੀਆਂ, ਕੌਮ ਦਾ ਨਿਸ਼ਾਨ ਹਮੇਸ਼ਾ ਕੇਸਰੀ ਰਿਹਾ ਹੈ। ਸੋ ਇਸੇ ਤਰ੍ਹਾਂ ਜੇਕਰ ਅਸੀਂ ਆਪਣੀ ਮਨਮਰਜ਼ੀ ਦੇ ਨਾਲ ਫੈਸਲੇ ਲਵਾਂਗੇ ਤੇ ਸਾਨੂੰ ਇੱਕ ਦੂਜੇ ਦੀ ਨਾਰਾਜ਼ਗੀ ਝੱਲਣੀ ਪਵੇਗੀ। ਤੇ ਬਹੁਤ ਹੈਰਾਨੀ ਦੀ ਗੱਲ ਹੈ ਸਿੰਘ ਸਾਹਿਬ, ਕਿਸੇ ਵੀ ਦੂਜੇ ਧਰਮ ਨੇ ਵਿਰੋਧ ਨਹੀਂ ਕਰਨਾ, ਸਾਡੇ ਆਪਣੇ ਧਰਮ ਦੀਆਂ ਆਪਣੀਆਂ ਜਥੇਬੰਦੀਆਂ ਨੇ ਇੱਕ ਦੂਜੇ ਦੇ ਵਿਰੋਧ 'ਚ ਖੜ ਜਾਣਾ। ਜਿਸ ਨਿਸ਼ਾਨ, ਜਿਸ ਝੰਡੇ ਦੇ ਥੱਲੇ ਇਕੱਠੇ ਹੋ ਕੇ ਅਸੀਂ ਕੌਮ ਤੇ ਪੰਥ ਦੇ ਲਈ ਕਾਰਜ ਕਰਨੇ ਸੀ, ਅੱਜ ਉਹੀ ਨਿਸ਼ਾਨ, ਉਹੀ ਝੰਡਾ ਤੇ ਉਸ ਝੰਡੇ ਦਾ ਰੰਗ, ਉਸ ਨਿਸ਼ਾਨ ਦਾ ਰੰਗ ਸਾਡੇ ਲਈ ਦੁਬਿਧਾ ਦਾ ਕਾਰਨ ਬਣ ਗਿਆ। ਇੱਕੀਵੀਂ ਸਦੀ ਦੀ ਮੈਂ ਸਮਝਦਾ ਵੀ ਸਭ ਤੋਂ ਵੱਡੀ ਇਹ ਸਿੱਖਾਂ ਦੀ ਤਰਾਸਦੀ ਹੈ ਕਿ ਆਪਣੇ ਨਿਸ਼ਾਨ ਦੇ ਰੰਗ ਨੂੰ ਲੈ ਕੇ ਜਥੇਬੰਦੀਆਂ, ਸਿੰਘ ਸਾਹਿਬਾਨ, ਗੁਰਸਿੱਖ ਇੱਕ ਦੂਜੇ ਦੇ ਸਾਹਮਣੇ ਖੜੇ ਹੋ ਜਾਣ ਤੇ ਬਾਕੀ ਧਰਮਾਂ ਦੇ ਲੋਕ ਸਾਡੇ ਵੱਲ ਦੇਖ ਕੇ ਸਾਡਾ ਮਜ਼ਾਕ ਉਡਾਉਣ, ਸਾਡਾ ਹਾਸਾ ਉਡਾਉਣ। ਤੇ ਦਲੀਲ ਇਹ ਦਿੱਤੀ ਗਈ ਹੈ ਕਿ ਜੀ ਭਗਵੇਂ ਰੰਗ ਦੇ ਨਾਲ ਇਹ ਰੰਗ ਮੇਲ ਖਾਂਦਾ, ਇਸ ਕਰਕੇ ਇਸ ਰੰਗ ਨੂੰ ਬਦਲਣ ਦੀ ਜ਼ਰੂਰਤ ਸੀ। ਜੇਕਰ ਬਦਲਣ ਦੀ ਜ਼ਰੂਰਤ ਵੀ ਸੀ ਤੇ ਸਿੰਘ ਸਾਹਿਬਾਨ ਇੱਕ ਖੁੱਲ੍ਹੀ ਇਕੱਤਰਤਾ ਸੱਦਦੇ। ਖਾਸ ਤੌਰ ਤੇ ਮੈਂ ਹਰ ਵਾਰ ਇਹ ਬੇਨਤੀ ਕਰਦਾ ਰਿਹਾ ਕਿ ਜਿੱਥੇ ਪੰਜਾਬ ਦੀ ਧਰਤੀ ਦੇ ਉੱਤੇ ਗੁਰਸਿੱਖ ਵਸਦੇ ਆ, ਅੱਜ ਪੰਜਾਬ ਦੇ ਨਾਲੋਂ ਵਿਦੇਸ਼ਾਂ ਦੀ ਧਰਤੀ ਤੇ ਬਹੁ ਗਿਣਤੀ ਦੇ ਵਿੱਚ ਗੁਰਸਿੱਖ ਬਾਹਰਲੇ ਮੁਲਕਾਂ 'ਚ ਬੈਠੇ ਆ। ਸੋ ਕੋਈ ਵੀ ਫੈਸਲਾ ਜਿਹੜਾ ਸ਼੍ਰੀ ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਜਾਣਾ ਜਾਂ ਸਿੰਘ ਸਾਹਿਬਾਨ ਵੱਲੋਂ ਕੀਤਾ ਜਾਣਾ, ਉਹ ਕੇਵਲ ਪੰਜਾਬ 'ਚ ਨਹੀਂ ਲਾਗੂ ਹੋਣਾ, ਪੂਰੀ ਦੁਨੀਆ 'ਚ ਵਸਦੇ ਸਿੱਖਾਂ ਤੇ ਲਾਗੂ ਹੋਣਾ ਤੇ ਪੂਰੀ ਦੁਨੀਆ ਵਿੱਚ ਵਸਦੇ ਸਿੱਖਾਂ ਦੀ ਰਾਏ ਉਹਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਸਿੰਘ ਸਾਹਿਬਾਨ ਜੀ, ਜੇਕਰ ਕੁਝ ਕਰਨਾ ਹੀ ਚਾਹੁੰਦੇ ਹੋ ਤੇ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਅੰਦਰ ਹਰ ਦੇਸ਼ ਤੋਂ, ਹਰ ਮੁਲਕ ਤੋਂ ਸਿੱਖਾਂ ਦੀ ਨੁਮਾਇੰਦਗੀ ਜਿਹੜੀ ਉਹ ਜ਼ਰੂਰੀ ਬਣਾਓ। ਸਾਰੇ ਸਿੱਖਾਂ ਦੇ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਕੌਮ ਤੇ ਪੰਥ ਦੇ ਮਸਲੇ ਉੱਪਰ ਜਿਹੜਾ ਕੋਈ ਨਾ ਕੋਈ ਵਿਚਾਰ ਤੁਸੀਂ ਦੇ ਸਕਦੇ ਹੋ, ਤਾਂ ਜੋ ਸਾਂਝੇ ਰੂਪ ਦੇ ਵਿੱਚ ਸਾਰੇ ਸਿੱਖ ਉਹਨੂੰ ਸਿਰ ਨਿਵਾ ਕੇ ਮੰਨ ਲੈਣ। ਇਹ ਨਾ ਹੋਵੇ ਕਿ ਕਿਸੇ ਦੇ ਕਹਿਣ ਤੇ ਜਲਦਬਾਜ਼ੀ ਵਿੱਚ ਤੁਸੀਂ ਕੋਈ ਫੈਸਲਾ ਲੈ ਲਓ ਤੇ ਬਾਅਦ ਦੇ ਵਿੱਚ ਉਹਨਾਂ ਫੈਸਲਿਆਂ ਨੂੰ ਗਿਆਨੀ ਗੁਰਬਚਨ ਸਿੰਘ ਹੁਣਾਂ ਦੀ ਤਰ੍ਹਾਂ ਤੁਹਾਨੂੰ ਵਾਪਸ ਲੈਣਾ ਪਵੇ ਤੇ ਸਾਰੀ ਜ਼ਿੰਦਗੀ ਉਹ ਦਾਗ ਤੁਹਾਡੇ ਮੱਥੇ ਤੇ ਲੱਗਾ ਰਹੇ। ਪਤਾ ਨਹੀਂ ਤੁਹਾਡੀ ਕੀ ਮਜਬੂਰੀ ਹੈ, ਕੀ ਕਾਰਨ ਹੈ ਕਿ ਜਿਨ੍ਹਾਂ ਵਿਸ਼ਿਆਂ ਤੇ ਤੁਹਾਨੂੰ ਕੰਮ ਕਰਨ ਵਾਸਤੇ ਬੇਨਤੀਆਂ ਕਰਦੇ ਆ, ਚਿੱਠੀਆਂ ਲਿਖਦੇ ਆ, ਈਮੇਲਾਂ ਭੇਜਦੇ ਆ, ਉਹਨਾਂ ਵਾਸਤੇ ਤੁਹਾਡੇ ਕੋਲ ਸਮਾਂ ਨਹੀਂ ਹੈ ਤੇ ਜਿਹੜੇ ਮੁੱਦੇ ਕੌਮ ਦੇ ਵਿੱਚ ਨਹੀਂ ਹੈਗੇ, ਜਿਨ੍ਹਾਂ ਮੁੱਦਿਆਂ ਤੇ ਕੌਮ ਨੂੰ ਇਸ ਵਕਤ ਜ਼ਰੂਰਤ ਨਹੀਂ, ਉਹਨਾਂ ਗੱਲਾਂ ਨੂੰ ਲੈ ਕੇ ਤੇ ਤੁਸੀਂ ਅੱਗੇ ਤੁਰ ਪਏ ਹੋ। ਬਹੁਤ ਚੰਗੀ ਗੱਲ ਹੈ ਕਿ ਸਿੰਘ ਸਾਹਿਬਾਨ ਕੁਝ ਕਰਨਾ ਚਾਹੁੰਦੇ ਆ, ਪਰ ਜੇ ਕੁਝ ਕਰਨਾ ਚਾਹੁੰਦੇ ਆ ਤੇ ਕੌਮ ਤੇ ਪੰਥ ਦੇ ਹਿੱਤ ਦੇ ਵਿੱਚ ਕਰਨ, ਕੌਮ ਤੇ ਪੰਥ ਨੂੰ ਪਾੜਨ ਵਾਸਤੇ ਫੈਸਲੇ ਨਾ ਲੈਣ। ਸੋ ਵੀਡੀਓ ਮੈਂ ਬਹੁਤੀ ਲੰਬੀ ਨਹੀਂ ਕਰਨੀ। ਨਿਸ਼ਾਨ ਸਾਹਿਬ ਦੇ ਸੰਬੰਧ ਦੇ ਵਿੱਚ ਮੈਂ ਟੂਕ ਮਾਤਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਪਰ ਇਸ ਵਕਤ ਕੌਮ ਤੇ ਪੰਥ ਨੂੰ ਵੀ ਇਹ ਸੋਚਣਾ ਚਾਹੀਦਾ, ਸਾਡਾ ਵਿਸ਼ਾ ਨਿਸ਼ਾਨ ਸਾਹਿਬ ਦੇ ਰੰਗ ਦੇ ਉੱਪਰ ਬਹਿਸ ਕਰਨ ਦਾ ਜਾਂ ਇੱਕ ਦੂਜੇ ਉੱਪਰ ਵੱਧ ਘੱਟ ਬੋਲ ਕੇ ਵੀਡੀਓ ਪਾ ਕੇ ਪੰਥ ਤੇ ਕੌਮ 'ਚ ਦੁਫਾੜ ਪਾਉਣ ਦਾ ਨਹੀਂ ਹੋਣਾ ਚਾਹੀਦਾ। ਜੇਕਰ ਬਹਿਸ ਕਰਨੀ ਹੈ, ਜੇਕਰ ਗੱਲ ਕਰਨੀ ਹੈ ਜਾਂ ਇਸ ਵਿਸ਼ੇ ਦੇ ਉੱਪਰ ਆਪਾਂ ਵਿਚਾਰ ਕਰਨੀ ਹੈ ਤੇ ਸਭ ਤੋਂ ਪਹਿਲਾਂ ਸਵਾਲ ਇਹ ਹੋਣਾ ਚਾਹੀਦਾ ਵੀ ਕੀ ਇਸ ਵਕਤ ਕੌਮ ਦੇ ਨਿਸ਼ਾਨ ਨੂੰ ਬਦਲਣ ਦੀ ਜ਼ਰੂਰਤ ਹੈ, ਜਾਂ ਸਾਡੇ ਉੱਪਰ ਐਸੀ ਕਿਹੜੀ ਬਿਪਤਾ ਆ ਪਈ ਹੈ ਕਿ ਅਸੀਂ ਇਸ ਵਕਤ ਕੌਮ ਦੇ ਨਿਸ਼ਾਨ ਦਾ ਰੰਗ ਬਦਲਣ ਬਾਰੇ ਵਿਚਾਰ ਕਰੀਏ। ਕਿਉਂਕਿ ਮੁੱਦੇ ਤੇ ਹੋਰ ਬਹੁਤ ਜ਼ਰੂਰੀ ਸਾਡੇ ਕੋਲ ਹੈਗੇ ਆ, ਬਹੁਤ ਐਸੀਆਂ ਸਾਡੇ ਕੋਲ ਪੁਰਾਣੀਆਂ ਹਜੇ ਮੁਸੀਬਤਾਂ ਪਈਆਂ ਆ ਜਿਨ੍ਹਾਂ ਦਾ ਹੱਲ ਨਹੀਂ ਅਸੀਂ ਕੀਤਾ, ਤੇ ਉਹਨਾਂ ਸਾਰਿਆਂ ਨੂੰ ਦਰਕਿਨਾਰ ਕਰਕੇ ਇਸ ਵਕਤ ਇਸ ਗੱਲ ਨੂੰ ਉਜਾਗਰ ਕਰਕੇ ਸੰਗਤਾਂ ਵਿੱਚ ਦੁਬਿਧਾ ਪਾ ਦੇਣੀ ਕੋਈ ਸਮਝਦਾਰੀ ਦੀ, ਕੋਈ ਸਿਆਣਪ ਦਾ ਫੈਸਲਾ ਜਿਹੜਾ ਉਹ ਮੈਨੂੰ ਨਹੀਂ ਲੱਗਦਾ। ਸੋ ਮੈਂ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਦੂਸਰੇ ਦੇ ਨਾਲ ਵੱਧ ਘੱਟ ਬੋਲ ਕੇ ਇੱਕ ਦੂਸਰੇ ਨੂੰ ਨੀਵਾਂ ਵਿਖਾਉਣ ਵਾਸਤੇ ਮਹਾਂਪੁਰਖਾਂ ਦੀਆਂ ਵਿਚਾਰਾਂ, ਇੱਕ ਦੂਸਰੇ ਦੇ ਉੱਪਰ ਤਰਕਵਾਦੀ ਵਿਚਾਰਾਂ ਕਰਨ ਦੀ ਜਗ੍ਹਾ ਦੇ ਉੱਪਰ ਵਿਚਾਰ ਇਹ ਕਰੀਏ ਵੀ ਇਸ ਵਕਤ ਕੌਮ ਨੂੰ ਇਹਨਾਂ ਫੈਸਲਿਆਂ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਜੇਕਰ ਸਮਾਂ ਪਾ ਕਰਕੇ ਕੌਮ ਤੇ ਪੰਥ ਨੂੰ ਜ਼ਰੂਰਤ ਹੋਵੇਗੀ ਤੇ ਸਾਰਾ ਪੰਥ ਇਕੱਤਰ ਹੋ ਕੇ, ਇਕੱਠਾ ਹੋ ਕੇ ਕੌਮੀ ਫੈਸਲੇ ਕਰੇਗਾ। ਜਥੇਦਾਰ ਸਾਹਿਬਾਨ ਕੋਲ ਕੋਈ ਹੱਕ ਨਹੀਂ ਹੈ ਕਿ ਉਹ ਕੌਮ ਦੇ ਫੈਸਲੇ ਆਪਣੀ ਮਨਮਰਜ਼ੀ ਦੇ ਨਾਲ ਕਰ ਦੇਣ। ਤੇ ਜੇਕਰ ਸਿੰਘ ਸਾਹਿਬਾਨ ਕਰਨਾ ਚਾਹੁੰਦੇ ਹੀ ਨੇ ਤੇ ਰਹਿਤ ਮਰਿਆਦਾ ਦੇ ਸੰਬੰਧ ਦੇ ਵਿੱਚ ਬਹੁਤ ਕੁਝ ਸਾਡੇ ਵਿੱਚ ਵਖਰੇਵੇਂ ਹਨ, ਉਹਨੂੰ ਇੱਕ ਕਰਨ ਵਾਸਤੇ ਸਾਰੀਆਂ ਜਥੇਬੰਦੀਆਂ ਨੂੰ ਸੱਦੋ, ਇਕੱਤਰਤਾ ਕਰੋ। ਭਾਵੇਂ ਇੱਕ ਦਿਨ ਲੱਗੇ, ਭਾਵੇਂ ਦੋ ਦਿਨ ਲੱਗਣ, ਭਾਵੇਂ ਛੇ ਮਹੀਨੇ ਲੱਗ ਜਾਣ, ਜਿੰਨੀ ਦੇਰ ਤੱਕ ਅਸੀਂ ਨਤੀਜਾ ਨਹੀਂ ਕੱਢ ਲੈਂਦੇ, ਇੱਕ ਦੂਸਰੇ ਨਾਲ ਸਹਿਮਤ ਨਹੀਂ ਹੋ ਜਾਂਦੇ, ਉਹਦੇ ਤੇ ਵਿਚਾਰ ਕਰੋ, ਉਹਦੇ ਤੇ ਚਰਚਾ ਕਰੋ।
ਪਿਛਲੇ ਦਿਨਾਂ ਦੇ ਵਿੱਚ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਬਣੇ ਸੀ ਜਥੇਦਾਰ, ਤੇ ਉਹਨਾਂ ਨੇ ਥੋੜਾ ਜਿਹਾ ਉਪਰਾਲਾ ਕੀਤਾ ਸੀ, ਇੱਕ ਮੀਟਿੰਗ ਸੱਦੀ ਸੀ, ਉਦੋਂ ਬਾਅਦ ਕੋਈ ਮੀਟਿੰਗ ਨਹੀਂ ਸੱਦੀ ਗਈ। ਸੋ ਮੈਂ ਇਸ ਵਕਤ ਗਿਆਨੀ ਰਘਵੀਰ ਸਿੰਘ ਹੋਣਾ ਨੂੰ ਵੀ ਬੇਨਤੀ ਕਰਦਾ ਵੀ ਜੇਕਰ ਕੌਮ ਤੇ ਪੰਥ ਦੇ ਫੈਸਲੇ ਕਰਨਾ ਚਾਹੁੰਦੇ ਆ ਉਹ, ਜਾਂ ਸਿੰਘ ਸਾਹਿਬਾਨ ਇਹ ਚਾਹੁੰਦੇ ਆ ਵੀ ਅਸੀਂ ਆਪਣੀ ਪਦਵੀ ਤੇ ਬਹਿ ਕੇ ਕੌਮ ਤੇ ਪੰਥ ਲਈ ਕੁਝ ਕਰੀਏ, ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਾਂਝੇ ਰੂਪ ਵਿੱਚ ਸੱਦੋ, ਇਕੱਤਰਤਾ ਕਰੋ। ਇਕੱਤਰਤਾ ਕਰਕੇ ਦੇਸ਼ਾਂ ਵਿਦੇਸ਼ਾਂ ਚੋਂ ਵੀ ਨੁਮਾਇੰਦਗੀ ਜਿਹੜੀ ਹੈ ਉਹਨੂੰ ਮੁੱਖ ਬਣਾਇਆ ਜਾਵੇ, ਤਾਂ ਜੋ ਕੋਈ ਵੀ ਗੁਰਸਿੱਖ ਇਹ ਨਾ ਕਵੇ ਵੀ ਸਾਨੂੰ ਸੱਦਿਆ ਨਹੀਂ ਜਾਂ ਅਸੀਂ ਉਹਦੇ ਵਿੱਚ ਹਾਜ਼ਰ ਸੀ ਤੇ ਇਸ ਕਰਕੇ ਅਸੀਂ ਇਹਨੂੰ ਮਾਨਤਾ ਨਹੀਂ ਦਿੰਦੇ। ਫੇਰ ਕੌਮ ਤੇ ਪੰਥ ਦੇ ਫੈਸਲੇ ਕੀਤੇ ਜਾਣ, ਤਾਂ ਹੀ ਅਸੀਂ ਚੜ੍ਹਦੀ ਕਲਾ ਵੱਲ ਜਾਵਾਂਗੇ। ਨਹੀਂ ਤੇ ਅੱਜ ਬਹੁਤ ਨਮੋਸ਼ੀ ਦੀ ਗੱਲ ਹੈ ਕਿ ਕੌਮ ਦੀ ਏਕਤਾ ਦਾ ਪ੍ਰਤੀਕ, ਕੌਮ ਦਾ ਨਿਸ਼ਾਨ ਕੌਮ ਦੇ ਵਿੱਚ ਵੰਡੀ ਪਾ ਦੇਵੇ, ਇਹਦੇ ਤੋਂ ਵੱਡਾ ਘਾਟਾ ਸਿੱਖ ਪੰਥ ਤੇ ਕੌਮ ਦੇ ਲਈ ਹੋਰ ਕੋਈ ਨਹੀਂ ਹੋ ਸਕਦਾ। ਇੰਨੀ ਕੁ ਮੇਰੀ ਵਿਚਾਰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।